ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਪਹੁੰਚਿਆ ਮੌਂਟਰੀਅਲ ਤੋਂ ਸਿੱਧੂ ਦਾ ਪੱਕਾ ਆੜੀ। ਸਿੱਧੂ ਦੇ ਕਰਵਾਉਂਦੇ ਸੀ ਸ਼ੋਅ ਤੇ ਅੱਜ ਯਾਦਗਾਰ ਤੇ ਪਹੁੰਚ ਹੋ ਗਿਆ ਭਾਵੁਕ। ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ #JusticeForSidhuMoosewala ਜ਼ਰੂਰ ਲਿਖ ਦਿਓ। ਇਹ ਨੌਜਵਾਨ ਜੋ ਤੁਸੀਂ ਦੇਖ ਰਹੇ ਹੋ ਕਿ ਜੋ ਯਾਦਗਾਰ ਤੇ ਪਹੁੰਚਿਆ, ਇਸ ਦਾ ਮੌਂਟਰੀਅਲ ਤੋਂ ਆਉਣਾ ਸਿਰਫ ਇਹ ਕਾਰਨ ਸੀ ਕਿ ਇਹ ਸਿੱਧੂ ਮੂਸੇਵਾਲੇ ਦਾ ਉਹ ਪੱਕਾ ਆੜੀ ਹੈ ਜੋ ਮੌਂਟਰੀਅਲ ਦੇ ਵਿੱਚ ਹਰ ਸਾਲ ਸਿੱਧੂ ਦੇ ਸ਼ੋਅ ਕਰਵਾਉਂਦਾ ਸੀ। ਤਾਂ ਅੱਜ ਸਿੱਧੂ ਦੀ ਯਾਦਗਾਰ ਤੇ ਪਹੁੰਚਿਆ ਹੈ। ਜਿੱਥੇ ਸਿੱਧੂ ਦੀ ਯਾਦਗਾਰ ਤੇ ਸਿੱਧੂ ਦੇ ਫੈਨ ਪਹੁੰਚਦੇ ਨੇ, ਉੱਥੇ ਹੀ ਇਹ ਸਿੱਧੂ ਦਾ ਪੱਕਾ ਆੜੀ ਜਿਸ ਨੇ ਹੱਥ ਦੇ ਉੱਪਰ ਟੈਟੂ ਵੀ ਬਣਵਾਇਆ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਤੇ ਯਾਦ ਕਰਕੇ ਭਾਵੁਕ ਵੀ ਹੋ ਗਿਆ। ਕੁਝ ਅਜਿਹੀਆਂ ਗੱਲਾਂ ਵੀ ਕੀਤੀਆਂ ਨੇ, ਸੁਣ ਕੇ ਹੈਰਾਨ ਵੀ ਹੋਵੋਗੇ ਕਿ ਸਿੱਧੂ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਹਰ ਸਾਲ ਮੌਂਟਰੀਅਲ 'ਚ ਸ਼ੋਅ ਕਰਵਾਉਣ ਵਾਲਾ ਇਹ ਨੌਜਵਾਨ ਜਦੋਂ ਯਾਦਗਾਰ ਤੇ ਪਹੁੰਚਦਾ ਹੈ, ਸਿੱਧੂ ਦੇ ਸਟੈਚੂ ਨੂੰ ਦੇਖਦਾ ਤੇ ਲੋਕਾਂ ਦਾ ਪਿਆਰ ਦੇਖ ਕੇ ਬਹੁਤ ਜ਼ਿਆਦਾ ਭਾਵੁਕ ਵੀ ਹੋ ਜਾਂਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ #JusticeForSidhuMoosewala ਜ਼ਰੂਰ ਲਿਖ ਦਿਓ। ਦੇਖ ਸਕਦੇ ਹੋ ਤੁਸੀਂ ਸਿੱਧੂ ਨੂੰ ਗਏ ਨੂੰ ਕਿੰਨਾ ਸਮਾਂ ਹੋ ਗਿਆ, ਪਰ ਯਾਦਗਾਰ ਤੇ ਮੇਲਾ ਜਿਉਂ ਦੀ ਤਿਉਂ ਲੱਗਿਆ ਹੋਇਆ ਹੈ। ਸਿੱਧੂ ਨੂੰ ਯਾਦ ਕਰਨ ਵਾਲੇ ਰੋਜ਼ਾਨਾ ਸਿੱਧੂ ਦੀ ਹਵੇਲੀ ਆਉਂਦੇ ਨੇ, ਯਾਦ ਕਰਦੇ ਨੇ, ਭਾਵੁਕ ਹੋ ਜਾਂਦੇ ਨੇ ਇਸ ਸਟੈਚੂ ਨੂੰ ਦੇਖ ਕੇ, ਜਿਸ ਸਟੈਚੂ ਦੇ ਹੱਥ ਵਿੱਚ ਮਾਈਕ ਹੈ ਤੇ ਉਂਗਲ ਖੜੀ ਹੈ। ਸਿੱਧੂ ਅਣਖਾਂ ਦੀ ਗੱਲ ਕਰਦਾ ਹੁੰਦਾ ਸੀ, ਰੁਤਬੇ ਦੀ ਗੱਲ ਕਰਦਾ ਸੀ ਤੇ ਅੱਜ ਵੀ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਉਸੇ ਰੁਤਬੇ ਨੂੰ ਬਰਕਰਾਰ ਰੱਖ ਕੇ ਬੈਠੇ ਨੇ। ਇਸ ਨੌਜਵਾਨ ਨੇ ਜੋ ਕੁਝ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਸੁਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਕਿੱਥੇ ਕਿੱਥੇ ਬੈਠੇ ਨੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਸ ਨੌਜਵਾਨ ਦੀਆਂ ਗੱਲਾਂ ਤੋਂ। ਮੌਂਟਰੀਅਲ ਦੇ ਵਿੱਚ ਸਿੱਧੂ ਦਾ ਹਰ ਸਾਲ ਸ਼ੋਅ ਕਰਵਾਇਆ ਜਾਂਦਾ ਸੀ ਤੇ ਇਸ ਨੌਜਵਾਨ ਵੱਲੋਂ ਬੁਕਿੰਗ ਪਹਿਲਾਂ ਹੀ ਕਰਵਾ ਦਿੱਤੀ ਜਾਂਦੀ ਸੀ ਤੇ ਸਿੱਧੂ ਦਾ ਪੱਕਾ ਆੜੀ ਜਦੋਂ ਯਾਦਗਾਰ ਤੇ ਪਹੁੰਚਦਾ ਹੈ, ਬਹੁਤ ਜ਼ਿਆਦਾ ਭਾਵੁਕ ਹੋ ਜਾਂਦਾ ਹੈ। ਅੱਖਾਂ ਨਮ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਕਹੀਆਂ ਨੇ, ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਕਮੈਂਟਾਂ ਦੇ ਵਿੱਚ ਜਸਟਿਸ ਫਾਰ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਦੇਖ ਸਕਦੇ ਹੋ ਕਿਵੇਂ ਲੋਕ ਆਉਂਦੇ ਨੇ ਯਾਦਗਾਰ ਤੇ, ਰੋਜ਼ਾਨਾ ਮੇਲਾ ਲੱਗਿਆ ਰਹਿੰਦਾ ਹੈ, ਕਿਉਂਕਿ ਸਿੱਧੂ ਕਹਿੰਦਾ ਹੁੰਦਾ ਸੀ ਵੀ ਮੇਰੇ ਜਾਣ ਪਿੱਛੋਂ ਲੋਕਾਂ ਦਾ ਮੇਲਾ ਲੱਗਣਾ ਹੈ। ਉਸੇ ਤਰ੍ਹਾਂ ਮੌਂਟਰੀਅਲ ਤੋਂ ਆਇਆ ਇਹ ਫੈਨ ਬਹੁਤ ਸਾਰੀਆਂ ਗੱਲਾਂ ਦੇ ਖੁਲਾਸੇ ਵੀ ਕਰ ਗਿਆ। ਤੁਸੀਂ ਸੁਣ ਕੇ ਹੈਰਾਨ ਵੀ ਹੋਵੋਗੇ ਕਿ ਇਸ ਨੌਜਵਾਨ ਨੇ ਜੋ ਗੱਲਾਂ ਦੱਸੀਆਂ ਨੇ, ਉਹ ਸਿੱਧੂ ਦਾ ਪਿਆਰ, ਰੁਤਬਾ ਤੇ ਅਣਖਾਂ ਦੀ ਗੱਲ ਜਿਹੜੀ ਸਿੱਧੂ ਕਰਦਾ ਹੁੰਦਾ ਸੀ, ਉਹ ਦਰਸਾਉਂਦਾ ਹੈ। ਇਸ ਨੌਜਵਾਨ ਦੀਆਂ ਗੱਲਾਂ ਸੁਣੋ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਇਸ ਨੌਜਵਾਨ ਨੇ ਜੋ ਮੌਂਟਰੀਅਲ ਦੇ ਵਿੱਚ ਸ਼ੋਅ ਕਰਵਾਏ ਨੇ, ਉਸ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਵੱਖੋ ਵੱਖਰੇ ਤਰੀਕੇ ਦੇ ਨਾਲ ਸਿੱਧੂ ਨੂੰ ਸ਼ਰਧਾਂਜਲੀ ਦੇਣ ਦੇ ਲਈ ਆਉਂਦੇ ਨੇ। ਤਾਂ ਤੁਸੀਂ ਦੋਸਤੋ ਕਿੱਥੋਂ ਕਿੱਥੋਂ ਸਿੱਧੂ ਦੀ ਯਾਦਗਾਰ ਤੇ ਆਏ ਹੋ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇਹ ਪੱਕਾ ਆੜੀ ਸਿੱਧੂ ਦਾ ਮੌਂਟਰੀਅਲ ਤੋਂ ਪਹੁੰਚਿਆ ਸਿੱਧੂ ਦੀ ਯਾਦਗਾਰ ਤੇ, ਪਰਿਵਾਰ ਨੂੰ ਵੀ ਮਿਲਿਆ, ਦੁੱਖ ਸਾਂਝਾ ਕੀਤਾ ਤੇ ਕੁਝ ਅਹਿਮ ਗੱਲਾਂ ਵੀ ਜਿਹੜੀਆਂ ਨੇ ਸਿੱਧੂ ਪਰਿਵਾਰ ਦੇ ਬਾਰੇ ਕਹੀਆਂ ਨੇ। ਸੁਣੋ ਤੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਮੇਰਾ ਨਾਮ ਜੀ ਨਵਰਾਜ ਤੇ ਮੈਂ ਮੌਂਟਰੀਅਲ ਤੋਂ ਆਇਆ, ਹਮਰ ਗਾਏ ਦੇ ਨਾਂ ਤੋਂ ਉੱਥੇ ਸਾਰੇ ਜਾਣਦੇ ਸਾਨੂੰ। ਤੇ ਬਾਈ ਦਾ ਹਰੇਕ ਵਾਰੀ ਅਸੀਂ ਪ੍ਰੋਗਰਾਮ ਵੀ ਉੱਥੇ ਕਰਾਉਂਦੇ ਸੀ ਤੇ ਸ਼ੋਅ ਵੀ ਉੱਥੇ ਕਰਵਾਏ ਮੌਂਟਰੀਅਲ ਦੇ ਵਿੱਚ। ਬਾਈ ਟੋਰਾਂਟੋ ਤੋਂ ਬਿਲੋਂਗ ਕਰਦੇ ਸੀਗੇ, ਸਾਡੇ ਕੋਲ ਸੀਗੇ ਤੇ ਦਿਲੋਂ ਪਿਆਰ ਆ ਬਾਈ ਲਈ, ਰਿਸਪੈਕਟ ਆ। ਬਾਈ ਨੇ ਬਹੁਤ ਵੱਡਾ ਮੈਸੇਜ ਦਿੱਤਾ ਆਪਣੇ ਜਿੰਨੇ ਵੀ ਆਉਣ ਵਾਲੀ ਪੀੜ੍ਹੀ ਆ ਫਿਊਚਰ ਲਈ ਕਿ ਆਪਣੇ ਮਾਪੇ ਦੀ ਆਪਾਂ ਕਿੱਦਾਂ ਰਿਸਪੈਕਟ ਕਰਨੀ ਆ, ਕਿੱਦਾਂ ਸੇਵਾ ਕਰਨੀ ਆ। ਸਾਡੇ ਲਈ ਬਹੁਤ ਵੱਡਾ ਇੱਕ ਘਾਟਾ, ਕਿਉਂਕਿ ਇੱਥੇ ਲੋਕਾਂ ਨੂੰ ਕਿਸੇ ਨੂੰ ਪਤਾ ਨਹੀਂ ਵੀ ਬਾਈ ਕੀ ਚੀਜ਼ ਸੀਗਾ। ਕਿਸੇ ਨੂੰ ਇਹ ਨਹੀਂ ਪਤਾ ਹੈਗਾ ਵੀ ਜੋ ਬਾਈ ਗਾਉਂਦਾ ਸੀ, ਟੂ ਪੈਕ ਨੂੰ ਸੁਣਦਾ ਸੀ ਜਾਂ ਉੱਧਰਲੇ ਕਾਲੇ ਕੀ ਬਾਹਰ ਵਿਦੇਸ਼ ਦੇ ਵਿੱਚ ਚੱਲਦਾ ਪਿਆ, ਉਹ ਆਪਣੇ ਬੰਦਿਆਂ ਨੂੰ ਹੱਲੇ ਇੱਥੇ ਇੰਨਾ ਚਾਨਣ ਨਹੀਂ ਪਿਆ ਹੈਗਾ। ਉਹ ਬਹੁਤ ਵੱਡੀ ਹਸਤੀ ਸੀ ਬਾਈ, ਠੀਕ ਆ ਜੀ। ਬਾਈ ਦਾ ਡਰੇਕ ਨਾਲ ਵੀ ਕੋਲੈਬੋਰੇਸ਼ਨ ਹੋਇਆ, ਬਰਨਾ ਬੋਏ ਨਾਲ ਵੀ ਹੋਇਆ, ਹੋਰ ਵੀ ਕਈ ਆਰਟਿਸਟ ਆ, ਸਟੀਲ ਬੈਂਗਲਸ ਜਿੱਦਾਂ ਬਹੁਤ ਬੰਦਿਆਂ ਨਾਲ ਕੀਤਾ ਬਾਈ ਨੇ। ਤੇ ਆਹ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਦੇ ਆ, ਬਾਈ ਦਾ ਟੈਟੂ ਹੱਲੇ ਕੰਪਲੀਟ ਨਹੀਂ ਹੋਇਆ ਹੈਗਾ, ਹੋ ਜਾਣਾ। ਹਾਲੀਵੁੱਡ, ਮੂਸੇ ਵਾਲਾ, ਮਾਲਵਾ ਬਲੌਗ ਤੇ ਬਾਕੀ ਇਹ ਸਾਰਾ ਹੱਲੇ ਕਵਰ ਹੋਊਗਾ, ਠੀਕ ਹੈ ਜੀ। ਤੇ ਅਸੀਂ ਦਿਲੋਂ ਬਾਈ ਨੂੰ ਪਿਆਰ ਕਰਦੇ ਹਾਂ ਤੇ ਹਰੇਕ ਸਾਲ ਉਹਨਾਂ ਦਾ ਪ੍ਰੋਗਰਾਮ ਕਰਾਵਾਂਗੇ ਉਹਨਾਂ ਦੇ ਬਰਥਡੇ ਤੇ ਮੌਂਟਰੀਅਲ ਵਿੱਚ।
29 ਮਈ ਨੂੰ ਕਿੱਦਾਂ ਫੀਲ ਹੋਇਆ, ਮਤਲਬ ਜਿਸ
ਬਹੁਤ ਬਹੁਤ ਬਹੁਤ, ਜਦੋਂ ਸਾਨੂੰ ਨਿਊਜ਼ ਪਤਾ ਲੱਗੀ, ਅਸੀਂ ਸ਼ੋਅ ਦਾ ਸੋਚਦੇ ਸੀਗਾ ਬਾਈ ਦਾ ਮੌਂਟਰੀਅਲ ਦੇ ਵਿੱਚ ਕਰਾਉਣਾ ਸੀ, ਕਿਉਂਕਿ ਬਾਈ ਦਾ ਵਰਲਡ ਟੂਰ ਸੀਗਾ। ਜਦੋਂ ਸਾਨੂੰ ਸਵੇਰੇ ਨਿਊਜ਼ ਮਿਲੀ ਆ 29 ਮਈ ਨੂੰ, ਸਾਨੂੰ ਕੁਝ ਨਹੀਂ ਪਤਾ ਲੱਗੇ, ਸਾਨੂੰ ਫੇਕ ਲੱਗਦਾ ਸੀਗਾ ਵੀ ਨਹੀਂ ਬਈ ਕਰਕੇ, ਕਿਉਂਕਿ ਬਹੁਤ ਬਾਈ ਨਾਲ ਕੰਟਰੋਵਰਸੀ ਸ਼ੁਰੂ ਤੋਂ ਚੱਲਦੀ ਸੀਗੀ। ਤੇ ਇਸ ਕਰਕੇ ਸਾਨੂੰ ਇੱਕਦਮ ਇਦਾਂ ਲੱਗਾ ਸੀ, ਸਵੇਰੇ ਹੀ ਉੱਠ ਕੇ ਕਾਲਾਂ ਲਾਈਆਂ ਤੇ ਪਤਾ ਲੱਗਾ। ਅਸੀਂ ਕਿਹਾ ਚਲੋ ਬਈ ਜੇ ਮਾੜਾ ਮੋਟਾ ਇਨਸੀਡੈਂਟ ਹੋਇਆ, ਬਾਅਦ ਚੋਂ ਖਬਰ ਆਈ ਤੇ ਬਾਈ ਪੂਰੇ ਹੋ ਗਏ। ਤਾਂ ਬਹੁਤ ਜਾਣੀ ਤੁਸੀਂ ਛੱਡੇ ਹੀ ਗੱਲਾਂ ਦੋ, ਸਾਨੂੰ ਅਸੀਂ 2 ਮਹੀਨੇ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਬਈ ਆ ਹੁਣ ਕੈਨੇਡਾ ਤੋਂ ਅਸੀਂ ਆਏ ਆ, ਸਿੱਧਾ ਹੀ ਅਸੀਂ ਕਿਹਾ ਪਿੰਡ ਪਹਿਲਾਂ ਮਾਤਾ ਜੀ ਨੂੰ ਤਾਂ ਪਿਤਾ ਜੀ ਨੂੰ ਮਿਲ ਕੇ ਆਉਣਾ ਵਾ, ਤੇ ਉਹ ਅੱਜ ਹੈ ਹੀ ਨਹੀਂ ਸੀਗੇ, ਮਿਲੇ ਨਹੀਂ। ਸੋ ਫੇਰ ਚੱਕਰ ਲਾਵਾਂਗੇ, ਬਟ ਬਾਈ ਸਾਡੇ ਦਿਲਾਂ 'ਚ ਵੱਸਦਾ। Big respect for the man, you know.
ਕਿੰਨੇ ਸ਼ੋਅ ਤੁਸੀਂ ਲਵਾਏ? ਤੁਹਾਨੂੰ ਪਤਾ ਕਿ ਹੁਣ ਦੁਬਾਰਾ ਸ਼ੋਅ ਲੱਗਣ ਜਾ ਰਿਹਾ ਹੋਲੋਗ੍ਰਾਮ ਦੇ ਤਹਿਤ?
ਹਾਂਜੀ।
ਤੁਸੀਂ ਫਿਰ ਉਹ ਉਸ ਪ੍ਰੋਗਰਾਮ ਕਰਵਾਓਗੇ?
ਹਾਂਜੀ, ਸਾਡੇ ਟੋਰਾਂਟੋ ਦੇ ਵਿੱਚ ਵੀ ਬਾਈ ਬੈਠੇ ਆ, BC 'ਚ ਵੀ ਹੈਗੇ ਆ ਤੇ ਮੌਂਟਰੀਅਲ 'ਚ ਵੀ ਸਾਡੇ ਬਾਈ ਹੈਗੇ ਆ। ਸੋ ਅਸੀਂ ਸਾਰਿਆਂ ਨੇ ਰਲ ਕੇ ਇਹ ਆਪਣੇ ਸ਼ੋਅ ਕਰਵਾਵਾਂਗੇ। ਸੋ ਉਹ ਅੱਗੇ ਜਾ ਕੇ ਪਤਾ ਲੱਗੂਗਾ ਜਦੋਂ ਇਹਨਾਂ ਦੇ ਪੇਰੈਂਟਸ ਇਜਾਜ਼ਤ ਦਊਗੇ, ਮਾਤਾ ਪਿਤਾ ਜੀ, ਫਿਰ ਦੇਖਦੇ ਆ ਕਿੱਦਾਂ ਵੀ ਹੁੰਦਾ। ਹਾਂਜੀ।